ਕਰਾਂ ਹੁਣ ਕਰਾਂ।
ਸੋ ਬੇਨਤੀ ਕਰਦੇ ਆ ਵੀ ਜਿਹੜੇ ਮੇਰੇ ਭਰਾ ਇੱਧਰ ਉੱਧਰ ਖੜੇ ਆ, ਆ ਜਾਓ ਯਾਰ ਵਿੱਚ, ਕਿਉਂਕਿ ਵੱਡੇ ਸਵਾਲ ਆ ਆਪਣੀ। ਸਵਾਲ ਕੀ ਨੇ ਬਾਈ? ਸਭ ਤੋਂ ਪਹਿਲਾ ਸਵਾਲ ਆ ਜਿਹੜਾ ਖਨੌਰੀ ਤੇ ਸ਼ੰਭੂ ਦੇ ਉੱਤੇ, ਜਾਣੀ ਸੈਂਟਰ ਦੀ ਸ਼ਹਿ ਦੇ ਉੱਤੇ ਜਿਹੜਾ ਅਟੈਕ ਕੀਤਾ ਸਾਡੇ ਸ਼ੰਭੂ ਤੇ ਖਨੌਰੀ ਦੇ ਉੱਤੇ, ਉਹ ਸਵਾਲ ਬਣਦਾ ਵੀ ਭਾਈ ਕਿਹਦੇ
ਮੁਰਦਾਬਾਦ, ਮੁਰਦਾਬਾਦ।
ਭਾਰਤੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲਾਗੂ ਕਰਨਾ ਅਸੀਂ ਕਰਾਂਗੇ, ਬਸ ਬੇਨਤੀ ਇੰਨੀ ਹੋਈ।
ਜੇ ਤੁਹਾਡਾ ਉੱਥੇ ਦਫ਼ਤਰ 'ਚ ਬੈਠ ਕੇ ਮੇਰੀ ਵੀ ਗੱਲ ਸੁਣ ਲਓ ਜੀ ਪਹਿਲਾਂ। ਜੇ ਤੁਹਾਡਾ ਉੱਥੇ ਬੈਠ ਕੇ ਨਹੀਂ ਮਸਲਾ ਹੱਲ ਹੁੰਦਾ, ਫਿਰ ਤੁਸੀਂ ਇਦਾਂ ਦੇ ਰੋਸ ਕਰ ਸਕਦੇ।
ਮੈਂ ਤੁਹਾਡੀ ਬੇਨਤੀ ਮੰਨਦਾ ਜੀ, ਸਾਡੇ ਵੱਡੇ ਆਗੂ ਨਾਲ ਗੱਲ ਕਰੋ, ਪੰਜਾਬ ਲੈਵਲ ਦਾ ਮਸਲਾ ਹੈਗਾ ਜੀ, ਇਹ ਇੱਕ ਪਿੰਡ ਲੈਵਲ ਦਾ ਮਸਲਾ।
ਚਲੋ ਫਿਰ ਨਹੀਂ।
ਹਾਂਜੀ, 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 ਬਿਲਕੁਲ ਜੀ, ਬਿਲਕੁਲ, ਪਿੰਡ ਲੈਵਲ ਦਾ ਮਸਲਾ। ਸਾਂਝੀ ਥਾਂ ਤੇ ਰੱਖ ਲਓ। ਨਹੀਂ ਜੀ, ਦੇਖੋ, ਵੱਡੇ ਆਗੂ ਨਾਲ ਸਾਡੇ ਨਾਲ ਕਰ ਲਓ ਜੀ ਰਾਬਤਾ, ਅਸੀਂ ਨਹੀਂ ਚਾਹੁੰਦੇ।
ਕਿਸੇ ਹੋਰ ਜਗ੍ਹਾ ਤੇ
ਆਪਾਂ ਕਿਸੇ ਕਰ ਲਾਂਗੇ ਜੀ। ਐਕਚੁਅਲੀ ਨਹੀਂ ਮੈਮ ਜੀ, ਦੇਖੋ ਮੇਰੀ ਸਮਝੋ, ਜਿਵੇਂ ਨਾ ਤੁਹਾਡੀ ਬੇਨਤੀ ਸਾਡੀ ਸਮਝੋ ਨਾ, ਇਹ ਦੋਏ ਫੋਰਮਾਂ ਦਾ ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਸੀ, ਉੱਪਰੋਂ ਸਾਨੂੰ ਫੈਸਲਾ ਵੀ ਅਸੀਂ ਪਿੰਡਾਂ 'ਚ ਜਾਣਗੇ, ਸੱਥਾਂ 'ਚ ਅਸੀਂ ਸਵਾਲ ਕਰਦੇ ਹਾਂ।
ਆਪਾਂ ਕਿੰਨੇ ਸਾਲਾਂ ਤੋਂ ਉੱਥੇ ਬੈਠੇ ਆ, ਆਪਣਾ ਕੁਛ ਹੱਲ ਹੋਇਆ?
ਮੈਮ ਜੀ, ਸਾਡੇ
ਆਪਣਾ ਕਿਉਂ ਕਹਿ ਰਹੀ ਹਾਂ ਮੈਂ ਵੀ ਕਿਸਾਨ ਦੀ
ਮੈਮ ਜੀ, ਇਹਨਾਂ ਦੇ ਬਸ ਦੀ ਗੱਲ ਦੇਖੋ ਧੋਖੇ
ਹੱਲ ਹੋਇਆ? ਮੇਰੀ ਗੱਲ ਸੁਣ ਲਓ ਪਹਿਲਾਂ। ਆਪਣਾ ਹੱਲ ਕਿਉਂ ਨਹੀਂ ਹੋਇਆ?
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਓਏ ਬਾਈ ਦੇਖੋ, ਆਹ ਦੇਖ ਲਓ ਬਾਈ, ਆਹ ਦੇਖ ਲਓ ਲੋਕਾਂ ਦੇ ਸਵਾਲਾਂ ਦੇ ਜਵਾਬ। ਆਹ ਦੇਖ ਲਓ ਬਾਈ, ਆਹ ਦੇਖੋ, ਆਹ ਦੇਖ ਲਓ ਪੰਜਾਬ ਸਰਕਾਰ ਦੀ। ਬਾਈ ਆਹ ਸ਼ਰੇਆਮ ਜਿਹੜੀ ਦੇਵ ਮਾਨ ਦੇਖੋ ਧੱਕਾ ਕਰਦੀ ਆਹ ਪੁਲਿਸ ਪ੍ਰਸ਼ਾਸਨ ਦੀ ਗੁੰਡਾਗਰਦੀ ਨਿੱਤ ਲੱਗੀ।
ਨੰਗਾ ਨਾਚ ਹੈ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਬਾਈ ਅੱਗ ਦੀਆਂ ਲਾ ਕੇ ਤੁਸੀਂ ਦੇਖ ਸਕਦੇ ਹੋ। ਆਹ ਪੁਲਿਸ ਨੇ ਬਾਈ ਦੇਖੋ ਕਿੰਨਾ ਅੱਤਿਆਚਾਰ ਕੀਤਾ। ਅੱਜ ਦੇਵ ਮਾਨ ਪੱਟ ਲਿਆ ਬਾਈ, ਚੋਰ ਨੇ।
ਇਹਨਾਂ ਨਾਲ ਇਲੈਕਸ਼ਨ ਦੇ ਵਿੱਚ ਨਿਬੜੇ ਨੇ, ਆਉਣ ਵਾਲੇ ਟਾਈਮ ਦੇ
ਪਿੰਡਾਂ 'ਚ ਵੜ ਕੇ ਦਿਖਾਵੇ ਦੇਵ ਮਾਨ ਪਿੰਡਾਂ 'ਚ।
ਜਿਹੜੀ ਇਹ ਕਰਤੂਤ ਮੁਰਦਾਬਾਦ, ਮੁਰਦਾਬਾਦ। ਇਹ ਬਹੁਤ ਨਜਾਇਜ਼ ਚੱਲ ਰਹੀ ਹੈ ਪੰਜਾਬ ਸਰਕਾਰ ਦੇ
ਘਟੀਆ ਉਤਰੇ, ਘਟੀਆ ਪ੍ਰਸ਼ਾਸਨ ਉਤਰੇ।
ਸਾਡੇ ਨਾਲ ਧੱਕਾ ਕਰਦੇ ਨੇ।
ਪਿੰਡ 'ਚ ਵੜਨੇ ਉਰੇ।
ਹੈਲੋ ਭਾਈ,
ਥੱਲੇ ਆ ਜਾ, ਥੱਲੇ ਥੱਲੇ ਆ।
ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਸੀ, ਇਹ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਪੂਰੇ ਰੱਖੇ ਗਏ?
ਦੇਖੋ, ਅਸੀਂ ਪਿੰਡਾਂ ਦੇ ਵਿੱਚ ਅੱਜ ਮੈਂ ਇਸ ਪਿੰਡ ਕੱਲੇ ਮਾਜਰਾ, ਸੌਜਾ ਸਵਾ, ਬਨੇਰਾ ਕਲਾਂ, ਸਾਰੇ ਕਿਤੇ ਮੈਂ ਜਾ ਰਿਹਾ ਜੀ। ਜਿਹੜੇ ਕੰਮ ਹੋ ਚੁੱਕੇ ਆ ਉਹਦਾ ਉਦਘਾਟਨ ਕਰ ਰਿਹਾ, ਜਿਵੇਂ ਚਾਰ ਦੀਵਾਰੀ, ਨਵੇਂ ਕਮਰੇ ਬਣਾਉਣੇ ਆ, ਸਾਇੰਸ ਰੂਮ ਬਣਾਉਣੇ ਆ, ਤਾਂ ਨਵੇਂ ਵਾਸ਼ਰੂਮ, ਟਾਇਲਟ ਜਿਹੜੇ ਬਣ ਰਹੇ ਜੀ, ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ 3 ਸਾਲਾਂ ਤੋਂ ਕੀਤੇ ਆ, ਉਹਦਾ ਉਦਘਾਟਨ ਅਸੀਂ ਕਰ ਰਹੇ ਹਾਂ। ਤੇ ਬੜਾ ਅੱਛਾ ਲੱਗਦਾ ਜਦੋਂ ਬੱਚਿਆਂ ਨੂੰ ਮਿਲਦੇ ਆ। ਇੱਕ ਤਾਂ ਬੱਚਿਆਂ ਨਾਲ ਰਾਬਤਾ ਕਾਇਮ ਹੁੰਦਾ, ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ, ਉਹ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ, ਉਹ ਡਿਮਾਂਡ ਲੈ ਰਹੇ ਆ। ਔਰ ਬਾਕੀ ਪਿੰਡ ਦੇ ਜਿਹੜੇ ਪਤਵੰਤੇ ਨੇ, ਜਿਹੜੇ ਮੋਹਤਬਰ ਸਾਡੀ ਪਾਰਟੀ ਦੇ ਪੰਚਾਇਤ ਸਾਹਿਬਾਨ, ਸਭ ਨੂੰ ਮਿਲਣ ਦਾ ਮੌਕਾ ਮਿਲਦਾ ਔਰ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੇ ਕਿਹੜੇ ਗ੍ਰਾਂਟਾਂ ਚਾਹੀਦੀਆਂ ਨੇ, ਉੱਤੇ ਵਿਚਾਰ ਚਰਚਾ ਹੁੰਦੀ ਹੈ।
ਕਿਸਾਨਾਂ ਦਾ ਕਹਿਣਾ ਵੀ ਜਿਹੜਾ ਅੱਜ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ, ਉਹਨਾਂ ਦੀ ਪੱਗਾਂ ਲਾਹੀਆਂ, ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ, ਹੁਣ ਉਹ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ?
ਨਹੀਂ, ਦੇਖੋ, ਮੈਂ ਤਾਂ ਖੈਰ ਦੂਸਰੇ ਪਿੰਡ ਤੋਂ ਇੱਥੇ ਆ ਰਿਹਾ, ਮੇਰੀ ਨੌਲੇਜ ਤਾਂ ਹੈ ਨਹੀਂ ਇਹ ਗੱਲ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ। ਦੇਖੋ, ਆਪਾਂ ਇਹ ਡੈਮੋਕ੍ਰੇਸੀ ਵਿੱਚ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ, ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਜੀ। ਪਰ ਮੈਂ ਇੱਕ ਗੱਲ ਕਹਿਣਾ ਜੀ, ਮੈਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਿਹਾ। ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ 'ਚ ਨਾਲ ਬੈਠਾ ਸੀ। ਜਦੋਂ ਮੈਂ ਐਮਐਲਏ ਨਹੀਂ ਸੀਗਾ, ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਜੀ। ਦਿੱਲੀ ਜਾਂਦੇ ਰਹੇ ਹਾਂ ਧਰਨੇ ਤੇ, ਆਹ ਖਨੌਰੀ ਬਾਰਡਰ ਵੀ ਹੋ ਕੇ ਆਏ, ਸਾਰੇ ਕਿਤੇ ਹੋ ਕੇ ਆਏ। ਉਦਘਾਟਨ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੀ। ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਜੀ। ਹਾਂ, ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਹੈ, ਸਪੈਸੀਫਿਕ ਮੰਗ ਹੈ, ਉਹ ਤੁਸੀਂ ਦੱਸੋ। ਮੁੱਖ ਮੰਤਰੀ ਸਾਹਿਬ ਟਾਈਮ ਵੀ ਦਿੰਦੇ ਨੇ, ਮਿਲਦੇ ਵੀ ਨੇ, ਬਿਲਕੁਲ ਤਿਆਰ ਨੇ। ਹਾਂ, ਇਹ ਜਿਹੜੇ ਬਹੁਤ ਵੱਡਾ ਮਸਲਾ ਇਹ ਕੇਂਦਰ ਨਾਲ ਹੈ, ਜਿਹੜਾ ਪੰਜਾਬ ਸਰਕਾਰ ਦੇ ਦਾਇਰੇ 'ਚ ਆਉਂਦਾ, ਉਹ ਦੱਸ ਦਿਓ ਤੁਸੀਂ ਵੀ ਆਹ ਪੰਜਾਬ ਸਰਕਾਰ ਦੇ ਦਾਇਰੇ 'ਚ ਹੈ ਜੀ, ਉਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ। ਜਿਹੜਾ ਕੇਂਦਰ ਸਰਕਾਰ, ਕਿਉਂਕਿ ਸਾਰਾ ਪੂਰਾ ਦੇਸ਼ ਜਿਹੜਾ ਹੈ, ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ, ਉਹ ਕੇਂਦਰ ਸਰਕਾਰ ਤੇ ਆਪਾਂ ਪ੍ਰੈਸ਼ਰ ਪਾਈਏ, ਅਸੀਂ ਨਾਲ ਮੂਹਰੇ ਚੱਲਾਂਗੇ ਜੀ, ਠੀਕ ਹੈ। ਤੇ ਮੈਂ ਕਿਸਾਨਾਂ ਦੇ ਨਾਲ ਆ ਔਰ ਮੈਂ ਮਜ਼ਦੂਰ ਦਾ ਪੁੱਤ ਆ, ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ ਜੀ, ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ, ਮਜ਼ਦੂਰਾਂ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਮੈਂ ਮਜ਼ਦੂਰ ਹਾਂ, ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਆਬਾਦੀ ਹੈ ਜੀ ਐਸਸੀ ਵਰਗ ਭਾਈਚਾਰੇ ਦੀ।
ਜਿਹੜੇ ਅੱਜ ਕਿਸਾਨ ਗ੍ਰਿਫਤਾਰ ਹੈ, ਉਹਨਾਂ ਨੂੰ ਮਿਲੋਗੇ ਤੁਸੀਂ?
ਹਾਂ, ਕੋਈ ਗੱਲ ਨਹੀਂ ਜੀ, ਮੈਂ ਹੁਣੇ ਗੱਲ ਕਰਕੇ, ਮੇਰੇ ਤੁਸੀਂ ਦੱਸਿਆ ਹੁਣੇ, ਮੈਂ ਗੱਲ ਕਰਕੇ ਮੈਂ ਗੱਲ ਕਰੂੰਗਾ ਜੀ, ਕੋਈ ਗੱਲ ਨਹੀਂ। ਸਾਡੇ ਉਹੀ ਤਾਏ ਚਾਚੇ ਨੇ, ਸਾਡੇ ਭਰਾ ਹੀ ਨੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ।